ਨੇ ਕਹਿ ਦਿੱਤਾ ਹੈ ਕਿ ਜਿਹੜੀ ਕੱਲ ਗੋਲੀ ਚੱਲੀ ਆ, ਉਹਨੂੰ ਲੈ ਕੇ ਜਲਦ ਤੋਂ ਜਲਦ ਰਿਪੋਰਟ ਜਿਹੜੀ ਦਿੱਤੀ ਜਾਵੇ।
ਬਿਲਕੁਲ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਚੋਣ ਕਮਿਸ਼ਨ ਨੇ ਨੋਟਿਸ ਲਿਆ, ਅਸੀਂ ਧੰਨਵਾਦ ਕਰਦੇ ਹਾਂ ਚੋਣ ਕਮਿਸ਼ਨ ਦਾ। ਅਸੀਂ ਚਾਹੁੰਦੇ ਕਿ ਜਿਹੜੇ ਲੋਕ, ਜਿਹੜੇ ਬੂਥ ਸੈਂਸਿਟਿਵ ਨੇ, ਖਾਸ ਕਰ ਅਜਨਾਲੇ ਵਾਲਾ ਏਰੀਆ, ਜਿੱਥੇ ਧਾਰੀਵਾਲ ਸਾਹਿਬ ਨੇ ਬਹੁਤ ਲੋਕਾਂ ਦੇ ਨਾਲ ਦਬਕੇ ਮਾਰੇ ਜਾ ਰਹੇ ਨੇ, ਡਰਾਇਆ ਧਮਕਾਇਆ ਜਾ ਰਿਹਾ, ਉੱਥੇ ਨੀਮ ਫੌਜੀ ਫੋਰਸ ਜਿਹੜੀਆਂ ਫੋਰਸਿਸ ਨੇ, ਸਪੈਸ਼ਲ ਫੋਰਸਿਸ ਲਾਈਆਂ ਜਾਣ ਔਰ ਉਹਨਾਂ ਨੂੰ ਡਿਕਲੇਅਰ ਕੀਤਾ ਜਾਵੇ ਸੈਂਸਿਟਿਵ ਬੂਥਸ।
ਲੇਕਿਨ ਲੱਗਦਾ ਨਹੀਂ ਕਿ ਗੁਰਜੀਤ ਜੀ, ਇਸ ਤਰ੍ਹਾਂ ਜਿਹੜੀ ਆ ਇਲੈਕਸ਼ਨ ਜਿਹੜੀ ਆ ਉਹ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਲਗਾਤਾਰ ਹੀ ਜਿਹੜੀ ਪੰਜਾਬ ਸਰਕਾਰ ਹੈ ਫੇਰ ਇਲੈਕਸ਼ਨ ਜਿਹੜੀ ਆ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਇਲੈਕਸ਼ਨ ਦੇਖੋ, ਪੰਜਾਬੀ ਡਰਦਾ ਤਾਂ ਨਹੀਂਗਾ ਕਿਸੇ ਗੱਲੋਂ, ਪਰ ਇਹ ਲੋਕ ਗਲਤ ਧਾਰਨਾ ਲੈ ਕੇ ਬੈਠੇ ਆ।
ਜੀ।
ਇਹ ਲੋਕ ਜਿਨ੍ਹਾਂ ਦੇ ਮਿੱਤਰ ਜਿਹੜੇ ਅਕਾਲੀ ਬੀਜੇਪੀ ਵਾਲੀ ਰਾਜਨੀਤੀ ਇਹ ਦੁਬਾਰਾ ਕਰਨੇ, ਉਹ ਵੀ ਗੁੰਡਾਗਰਦੀ ਉਹ ਕਰਦੇ ਸੀ, ਹੁਣ ਇਹਨਾਂ ਨੇ ਕੀਤੀ ਆ।
ਹੂੰ ਹੂੰ ਹੂੰ
ਪਰ ਲੋਕਾਂ ਨੇ ਇਹਦਾ ਜਵਾਬ ਵੋਟ 'ਚ ਦੇਣਾ ਹੈ। ਮੱਤ ਦਾ ਦਾਨ ਹੈ, ਅੰਦਰ ਬਹਿ ਕੇ ਪੈਣੀ ਹੈ। ਲੋਕਾਂ ਨੇ ਮਨ ਬਣਾਇਆ ਹੈ ਕਿ ਅਸੀਂ ਲੋਕਾਂ ਵੋਟ ਕਿੰਨੇ ਪਾਉਣੀ। ਲੋਕਾਂ ਨੂੰ ਤਰੀਕਾ ਆ ਗਿਆ ਕਿ ਵੋਟ ਕਿੱਦਾਂ ਪੈਂਦੀ, ਉਹ ਸਮਝਦੇ ਇਸ ਗੱਲ ਨੂੰ।
ਹੂੰ ਲੇਕਿਨ ਕਹਿੰਦੇ ਕਿ ਤਰਨਜੀਤ ਸਿੰਘ ਸੰਧੂ ਜਿਹੜੇ ਉਹ ਰਿਟਰਨ ਟਿਕਟ ਕਟਾ ਕੇ ਬੈਠੇ ਹੋਏ ਨੇ ਕਹਿੰਦੇ।
ਸੋ ਉਹ ਜਾਣਾ ਵਾ ਉਹਨਾਂ ਨੇ, ਹੁਣ ਵਿਚਾਰੇ ਕੀ ਕਰਨ? ਉਹਨਾਂ ਨੇ ਕਿੰਨੇ ਦਿਨ ਹੋ ਗਏ ਗਰਮੀ 'ਚ, ਇੰਨੀ ਗਰਮੀ 'ਚ ਉਹਨਾਂ ਵੇਖੀ ਨਹੀਂ ਸੀ ਕਦੀ ਜਿੰਨੀ ਗਰਮੀ 'ਚ ਫਿਰ ਰਹੇ ਨੇ।
ਹੂੰ ਹੂੰ
ਸੋ ਅਸੀਂ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਆ ਔਰ ਮੈਨੂੰ ਪਤਾ ਲੱਗਾ ਕਿ ਉਹਨਾਂ ਨੂੰ ਗਰਮੀ ਵੀ ਕਾਫੀ ਲੱਗੀ ਆ ਔਰ ਤੁਸੀਂ ਲੋਕ ਉਹਨਾਂ ਨੂੰ ਲੱਸੀ ਵਗੈਰਾ ਅੰਮ੍ਰਿਤਸਰ ਵਾਲੇ ਪਿਆਓ, ਅੱਛਾ ਖਾਣਾ ਖਵਾਓ, ਸਾਡੇ ਸਤਿਕਾਰਯੋਗ ਨੇ ਔਰ 4 ਤਰੀਕ ਤੋਂ ਬਾਅਦ ਉਹਨਾਂ ਨੇ ਜਾਣਾ ਵਾ ਔਰ ਅਸੀਂ ਸ਼ੁਭ ਇੱਛਾਵਾਂ ਦੇਵਾਂਗੇ ਉਹਨਾਂ ਨੂੰ।
ਹੂੰ ਹੂੰ 833 ਕਰੋੜ ਰੁਪਈਆ ਆਇਆ ਗੁਰਜੀਤ ਜੀ, ਕੀ ਲੱਗਦਾ ਹੈ ਕਿ ਉਹ ਪੈਸੇ ਲੱਗਣੇ ਚਾਹੀਦੇ ਪੰਜਾਬ ਦੇ?
ਕਿੱਥੋਂ ਕਿੱਥੋਂ ਆਇਆ?
ਪੰਜਾਬ ਦੇ ਪੈਸੇ ਨੇ ਜਿਹੜਾ ਬਾਹਰ ਵਿਦੇਸ਼ੋਂ ਆਇਆ।
ਕਿੰਨੇ ਕਿੰਨੇ ਲਿਆਂਦਾ?
ਉਹ ਜੋ ਉਹਨਾਂ ਦਾ ਕੋਡ ਹੈ, ਕਹਿੰਦੇ ਕਿ 833 ਕਰੋੜ ਰੁਪਇਆ, ਮੈਂ ਜਿੱਦਾਂ ਹੀ ਇਲੈਕਸ਼ਨ ਅਨਾਉਂਸ ਕੀਤੀ, ਮੈਨੂੰ ਉਦੋਂ ਹੀ ਆ ਗਿਆ।
ਚਲੋ, ਉਹ ਹਿਸਾਬ ਦੇ ਦੇਣ ਅੰਮ੍ਰਿਤਸਰ ਵਾਲਿਆਂ ਨੂੰ।
ਹਾਂ ਹਾਂ ਕੀ ਲੱਗਦਾ ਕਿ
ਦੇਖੋ, ਝੂਠ ਦਾ ਰਾਜਨੀਤੀ ਦਾ ਢਿੱਡ ਨਹੀਂ ਭਰਨਾ ਲੋਕਾਂ ਦਾ। ਮੈਂ ਤੇ ਅੱਗੇ ਵੀ ਹਮੇਸ਼ਾ ਨਾ ਕਿ ਸੱਚ ਦੀ ਰਾਜਨੀਤੀ ਕਰੋ। ਬਹੁਤ ਕੁਝ ਹੋ ਗਿਆ ਔਰ ਇੱਥੇ ਤੇ ਜਿਹੜੇ ਜਿਹੜੇ ਇਹ ਕੰਮ ਸੀ, ਜਦੋਂ ਪਾਵਰ ਚ ਹੋਈਦਾ ਉਦੋਂ ਹੁੰਦਾ ਹੈ। ਹੁਣ ਤੇ ਝੂਠ ਹੈ, ਝੂਠ ਵਿਕ ਚੋ ਜਿੰਨਾ ਵਿਕ ਸਕਦਾ, ਪਰ ਲੋਕ ਸਮਝਦਾਰ ਨੇ, ਲੋਕ ਸਮਝਦਾਰ ਨੇ।
ਪਰ ਅਮਰੀਕਾ 'ਚ ਬੈਠੇ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਪੰਜਾਬ ਨੂੰ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣਾ, ਕਿਸ ਤਰ੍ਹਾਂ ਸੇ ਸਮਝਦੇ ਹੋ ਜੀ?
ਦੇਖੋ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣਾ ਤੇ ਜਿਹੜੀ ਸਟੇਟ ਗਵਰਨਮੈਂਟ ਹੈ ਉਹਦੀ ਨੀਅਤ ਸਾਫ਼ ਕਰੋ।
ਹਾਂ ਹੂੰ
ਅਸੀਂ ਸੈਂਟਰ ਤੋਂ ਪ੍ਰੋਜੈਕਟ ਲਿਆ ਕੇ ਦੇਵਾਂਗੇ। ਜਿਹੜੀ ਸਟੇਟ ਗਵਰਨਮੈਂਟ ਹੈ ਉਹ ਨੀਅਤ ਸਾਫ਼ ਦੇ ਨਾਲ ਕੰਮ ਕਰਨਾ ਸਿੱਖੇ।
ਠੀਕ। ਲੋਕ ਪਿਆਰ ਉਸੇ ਤਰ੍ਹਾਂ ਹੀ ਦੁਬਾਰਾ ਦੇਣਾ ਸ਼ੁਰੂ ਕਰਤਾ ਜਿਸ ਤਰ੍ਹਾਂ।
ਬਈ ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕਰ ਦਿੱਤਾ। ਨਹੀਂ, ਲੋਕਾਂ ਦਾ ਪਿਆਰ ਪਹਿਲੇ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਹਿਣਾ।
ਜੀ
ਲੋਕਾਂ ਨੇ ਮਨ ਬਣਾ ਲਿਆ ਕਿ ਬਈ ਚਾਰੇ ਖਾਨੇ ਚਿੱਤ ਹੋਣੇ ਬਾਕੀਆਂ ਦੇ ਔਰ ਗੁਰਜੀਤ ਸਿੰਘ ਔਜਲਾ ਨੂੰ ਭਾਰੀ ਵੋਟਾਂ ਨਾਲ ਜਿਤਾਉਣਾ।
ਜੀ
ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ ਨਾ, ਉਹਨੇ ਰਿਟਰਨ ਟਿਕਟ ਬੁੱਕ ਕਰਾ ਲਈ ਅਮਰੀਕਾ ਦੀ ਤੇ ਉਹ 2 ਤਰੀਕ ਨੂੰ ਵਾਪਸ ਵੀ ਜਾ ਰਿਹਾ ਜੀ।
ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਕੱਲ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ, ਕਿ ਲੱਗਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕਾ?
ਬਈ ਉਹ ਖੁਦ ਸਾਰੇ ਹੀ ਫੇਲ ਹੋਇਆ ਪਿਆ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਲੋਕਾਂ ਨੇ ਦੇਖ ਲਿਆ ਕਿ ਇਹ ਹੋਸ਼ੀਆਂ ਹਰਕਤਾਂ ਤੇ ਆ ਗਏ ਆ, ਲੋਕ ਉਹਦਾ ਜਵਾਬ ਦੇਣਗੇ।
ਡਾਕਟਰ ਸਾਹਿਬ, ਚੋਣ ਕਮਿਸ਼ਨਰ ਨੇ ਵੀ ਕਹਿਤਾ ਹੈ ਕਿ ਇਹਦੀ ਜਿਹੜੀ ਸਾਰੀ ਡਿਟੇਲ ਸਾਨੂੰ ਦਿੱਤੀ ਜਾਵੇ ਤਾਂ ਜੋ ਕਿ ਕਾਰਵਾਈ ਕੀਤੀ ਜਾਵੇ।
ਬਈ ਮੈਂ ਧੰਨਵਾਦ ਕਰਦਾ ਚੋਣ ਕਮਿਸ਼ਨਰ ਦਾ, ਉਹਨਾਂ ਨੇ ਬੜਾ ਸੀਰੀਅਸ ਨੋਟ ਲਿਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਾਰਵਾਈ ਕਰਨਗੇ।
ਠੀਕ।
ਆਪ ਸਰਕਾਰ ਤੋਂ 2.5 ਸਾਲਾਂ ਦੇ ਰਾਜ 'ਚ ਹੀ ਅੱਕ ਗਏ।
ਹੂੰ।
ਲੋਕਾਂ ਨੇ ਬਦਲਾਵ ਕਿਹਾ ਸੀ, ਇਹਨਾਂ ਨੂੰ 92 ਸੀਟਾਂ ਦਵਾਈਆਂ ਸੀ, ਪਰ ਜੋ ਬਦਲਾਵ ਇਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਲੋਕਾਂ ਤੇ ਆਪ ਵਾਲਿਆਂ ਨੂੰ ਵੜਨ ਨਹੀਂ ਦੇਣ ਦੇ ਇਲਾਕਿਆਂ 'ਚ, ਔਰ ਮੈਂ ਵੀ ਕਹਿੰਦਾ ਸਾਡੇ ਇਲਾਕੇ 'ਚ ਕੋਈ ਆਪ ਵਾਲਾ ਵੜਿਆ ਹੀ ਨਹੀਂ ਹਾਲੇ ਤੱਕ।
ਲੇਕਿਨ ਲੱਗਦਾ ਨਹੀਂ ਤੁਹਾਡਾ ਜਿਸ ਤਰ੍ਹਾਂ ਬਿਜ਼ਨਸ ਪ੍ਰਾਪਰਟੀ ਦਾ ਬਹੁਤ ਸਾਰਾ ਤੁਹਾਨੂੰ ਨੁਕਸਾਨ ਵੀ ਹੋਇਆ, ਕਿਉਂਕਿ ਬਹੁਤ ਸਸਤੀ ਰੇਤ ਗੱਲ ਦੇਣ ਦੀ ਗੱਲ ਕੀਤੀ ਜਾ ਰਹੀ ਸੀ।
ਵੇਖੋ ਜੀ, ਭਗਵੰਤ ਮਾਨ ਨੇ ਤੇ ਬਹੁਤੀਆਂ ਗੱਲਾਂ ਕੀਤੀਆਂ ਜੀ। ਅੱਜ ਤੋਂ 3 ਮਹੀਨੇ ਪਹਿਲਾਂ ਇਹਨਾਂ ਕਿਹਾ ਸੀ ਐਨਓਸੀ ਬੰਦ ਹੀ ਕਰਤੀ ਅਸੀਂ, ਕਿੱਥੇ ਹੋਈ ਬੰਦ?
ਹੂੰ ਹੂੰ
ਕਾਗਜ਼ਾਂ 'ਚ ਹਵਾ 'ਚ ਕੋਈ ਕੰਮ ਨਹੀਂ ਹੁੰਦਾ।
ਹੂੰ
ਰੇਤ ਅੱਜ ਵੀ 7000 ਰੁਪਏ ਤੋਂ ਥੱਲੇ ਨਹੀਂ ਮਿਲਦੀ, ਔਰ ਉਹ ਵੀ ਲੋਕਾਂ ਨੂੰ ਤਰਲਿਆਂ ਨਾਲ ਮਿਲਦੀ ਆ।
ਹੂੰ ਹੂੰ
ਇਹਨਾਂ ਨਾ ਤੇ ਰੇਤ ਦਾ ਕੀਤਾ ਵਾ, ਇਹ ਰੇਤ ਮਾਫੀਆ ਨਹੀਂ ਬੰਦ ਕਰ ਸਕੇ। ਸ਼ਰਾਬ ਦੇ ਘੁਟਾਲੇ ਇਹਨਾਂ ਦੇ ਪਰਚੇ ਚੱਲਦੇ ਪਏ ਸਾਰਿਆਂ ਦੇ, ਉਹ ਕਹਿਣ ਦੀ ਲੋੜ ਨਹੀਂ। ਐਨਓਸੀ ਜੋ ਇਹਦਾ ਝੂਠਾ ਵਲਾਰਾ ਕਰਕੇ ਜਦੋਂ ਵੀ ਕੋਈ ਇੱਥੇ ਅੰਮ੍ਰਿਤਸਰ ਜਦੋਂ ਪ੍ਰੋਗਰਾਮ ਤੇ ਆਉਂਦੇ ਆ, ਜਿੰਨਾ ਡੀਲਰ ਜਿੰਨਾ ਕਲੋਨਾਈਜ਼ਰ ਵਾ ਉਹਨਾਂ ਨੂੰ ਇੱਕ ਜਗ੍ਹਾ ਪਹਿਲੋਂ ਤੇ ਤਾੜ ਦਿੰਦੇ ਆ, ਬੰਦ ਕਰ ਦਿੰਦੇ ਆ ਵੀ ਇਹ ਸਾਡੇ ਨਾਲ ਸਾਡੀ ਬਗਾਵਤ ਨਾ ਕਰ ਸਕਣ। ਪਰ ਲੋਕਾਂ ਕੋਲ ਇਹ ਟਾਈਮ ਆ ਗਿਆ, ਲੋਕਾਂ ਨੇ ਅੱਜ ਉਹ ਟਾਈਮ ਆ ਗਿਆ, ਲੋਕਾਂ ਨੇ ਇਹਦਾ ਜਵਾਬ ਉਹ ਆਪਣੀਆਂ ਵੋਟਾਂ ਦੇ ਨਾਲ ਦੇਣਾ।
ਪ੍ਰਾਪਰਟੀ ਦਾ ਰੇਟ ਘਟਿਆ ਹੈ ਕਿ ਲੋਕ ਖਰੀਦ ਹੀ ਨਹੀਂ ਰਹੇ ਜੀ?
ਪ੍ਰਾਪਰਟੀ ਲੋਕੀ ਡਰਦੇ ਜਦੋਂ ਕਹਿੰਦੇ ਆ ਕਲੋਨੀਆਂ ਆਥੋਰਾਈਜ਼ਡ ਵਾ, ਤੇ ਜੇ ਕਲੋਨੀਆਂ ਸਾਰੀਆਂ ਹੀ ਅੰਮ੍ਰਿਤਸਰ ਦੀ ਆਥੋਰਾਈਜ਼ਡ ਆ ਤੇ ਤੁਸੀਂ ਵੋਟਾਂ ਕਿਹਦੇ ਕੋਲ ਲੈਣ ਆਉਂਦੇ ਜੇ ਬਈ?
ਹੂੰ ਹੂੰ
ਕਲੋਨੀਆਂ ਵਾਲੇ ਤੇ ਫਿਰ ਲਿਖ ਕੇ ਬਾਹਰ ਬੋਰਡ ਲਾ ਦੇਣਗੇ ਤੁਹਾਡਾ ਇਸ ਕਲੋਨੀ 'ਚ ਆਉਣਾ ਮਨਾ ਵਾ ਕਿਉਂਕਿ ਅਨਆਥੋਰਾਈਜ਼ ਵਾ।
ਤੁਸੀਂ ਲੈ ਕੇ ਲਾਓਗੇ ਜੀ ਆਪਣੀ ਕਲੋਨੀ 'ਚ?
ਸਾਰੀ ਦੁਨੀਆ ਲਾਉਣ ਨੂੰ ਤਿਆਰ ਬੈਠੀ ਆ, ਇੱਕ ਥੋੜੀ ਆ। ਜਦੋਂ ਕਿਸੇ ਦੇ ਗਿਰੇਬਾਨ ਤੇ ਹੱਥ ਪਊਗਾ ਉਹਦਾ ਜਵਾਬ ਸਭ ਤੋਂ ਪਹਿਲਾਂ ਲੋਕਾਂ ਨੇ ਆ ਵੋਟਾਂ 'ਚ ਹੀ ਦੇ ਦੇਣਾ।
ਠੀਕ।
ਕਾਂਗਰਸ ਦੇ ਟਾਈਮ 'ਚ ਰੇਤਾ ਦਾ ਕੀ ਰੇਟ ਸੀਗਾ?
2000 ਰੁਪਏ ਚੰਨੀ ਸਰਕਾਰ ਦੇ ਟਾਈਮ 'ਚ 2000 ਸੀ, ਅੱਜ 7000 ਰੁਪਏ ਆ, ਆਪੇ ਹਿਸਾਬ ਲਾ ਲਓ।
ਮਿਲ ਜਾਂਦੀ ਸੌਖੀ ਸਸਤੀ?
ਅੱਜ ਲੈਣਾ ਲਾ ਕੇ ਉਸ ਤਾਈਂ ਅੱਜ ਕੋਈ ਫੜਿਆ ਗਿਆ ਕੋਈ ਟਰਾਲੀਆਂ, ਜੱਟ ਜ਼ਿਮੀਂਦਾਰਾਂ ਨੂੰ ਪੁੱਛੋ, ਜਿੰਨਾ ਟਰਾਲੀਆਂ ਆਪਣੀਆਂ ਰੇਤਾ ਦੀਆਂ ਬਣਾਈਆਂ ਸੀ ਉਹ ਵਿਚਾਰੇ ਘਰ ਉਹ ਟਰਾਲੀਆਂ ਦਾ ਟਰੈਕਟਰਾਂ ਦਾ ਵਿਆਜ ਦੇ ਦੇ ਕੇ ਅੱਧੇ ਹੋ ਗਏ ਆ।
ਕਹਿੰਦੇ।
ਰੇਤਾ ਦਾ ਕੰਮ ਤੇ ਕੋਈ ਨਹੀਂ ਚੱਲਣ ਡਿਆ।
ਪਠਾਨਕੋਟ ਤੋਂ 2 ਨੰਬਰ ਦੀ ਕਹਿੰਦੇ ਬਹੁਤ ਆ ਰਹੀ ਹੈ।
ਉਹ ਤੇ ਸਾਰੇ ਇਹਨਾਂ ਦੇ ਮਿਨਿਸਟਰ ਰਲੇ ਆ, ਸਭ ਕਹਿਣ ਦੀ ਲੋੜ ਨਹੀਂ ਆ।